ਮੇਰਾ ਨਾਂ ਤਾਨੀਆ ਹੈ। ਮੈਂ ਬਹੁਤ ਸੋਹਣੀ ਸੀ, ਇਸ ਲਈ ਘੱਟ ਉਮਰ ਵਿੱਚ ਹੀ ਮੇਰੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸਨ। ਉਦੋਂ ਮੇਰਾ ਵਿਆਹ ਮੇਰੇ ਪਾਪਾ ਨੇ ਜਲਦੀ ਹੀ ਆਪਣੇ ਦੋਸਤ ਦੇ ਮੁੰਡੇ ਰਮਨ ਨਾਲ ਕਰਵਾ ਦਿੱਤਾ। ਰਮਨ ਮੈਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਤੱਕ ਉਹ ਜਿਉਂਦਾ ਸੀ, ਮੈਨੂੰ ਕਦੇ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਹੋਈ ਸੀ। ਸਾਡੀ ਜ਼ਿੰਦਗੀ ਦੇ 8 ਸਾਲ ਬਹੁਤ ਹੀ ਸਕੂਨ ਨਾਲ ਲੰਘੇ ਸਨ, ਪਰ ਉਹਨਾਂ ਦੀ ਅਚਾਨਕ ਮੌਤ ਤੋਂ ਬਾਅਦ ਮੇਰੇ ਸਹੁਰੇ ਵਾਲਿਆਂ ਨੇ ਮੇਰਾ ਜਿਉਣਾ ਹਰਾਮ ਕਰ ਦਿੱਤਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਮੇਰਾ ਵਜੂਦ ਰੜਕਣ ਲੱਗਿਆ ਸੀ, ਕਿਉਂਕਿ ਮੇਰੇ ਨਾਲ ਮੇਰਾ ਇੱਕ ਪੁੱਤਰ ਵੀ ਸੀ। ਮੇਰਾ ਦਿਓਰ ਤੇ ਜੇਠ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਸਨ ਕਿ ਜੇਕਰ ਮੈਨੂੰ ਹੁਣੇ ਤੇ ਇਸੇ ਸਮੇਂ ਘਰ ਤੋਂ ਨਾ ਕੱਢਿਆ ਗਿਆ ਤਾਂ ਮੇਰਾ ਪੁੱਤਰ ਜਾਇਦਾਦ ਦਾ ਹੱਕਦਾਰ ਬਣ ਕੇ ਖੜਾ ਹੋ ਜਾਵੇਗਾ। ਮੈਂ ਜਿਵੇਂ ਤਿਵੇਂ ਬਹੁਤ ਮੁਸ਼ਕਿਲ ਨਾਲ ਆਪਣੇ ਸਹੁਰੇ ਘਰ ਇੱਕ ਮਹੀਨਾ ਹੀ ਕੱਢਿਆ ਸੀ। ਮਹੀਨਾ ਖਤਮ ਹੁੰਦੇ ਹੀ ਮੇਰੇ ਜੇਠ ਨੇ ਇਹ ਫੈਸਲਾ ਸੁਣਾ ਦਿੱਤਾ ਕਿ ਹੁਣ ਮੈਨੂੰ ਇਹ ਘਰ ਛੱਡ ਕੇ ਜਾਣਾ ਹੋਵੇਗਾ, ਕਿਉਂਕਿ ਇੱਕ ਜਵਾਨ ਔਰਤ ਦਾ ਆਪਣੇ ਪਤੀ ਤੋਂ ਬਗੈਰ ਇਸ ਘਰ ਵਿੱਚ ਰਹਿਣਾ ਠੀਕ ਨਹੀਂ ਹੈ। ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਇਹ ਗੱਲ ਕਿਉਂ ਕਹਿ ਰਹੇ ਹਨ, ਪਰ ਮੇਰੇ ਕੋਲ ਇਸ ਘਰ ਤੋਂ ਇਲਾਵਾ ਹੋਰ ਕੋਈ ਟਿਕਾਣਾ ਨਹੀਂ ਸੀ। ਮੇਰੇ ਬੁੱਢੇ ਪਾਪਾ ਦੀ ਮੌਤ ਹੋ ਚੁੱਕੀ ਸੀ। ਮੇਰਾ ਭਰਾ ਵਿਆਹਿਆ ਹੋਇਆ ਸੀ। ਮੈਂ ਜਾਣਦੀ ਸੀ ਕਿ ਮੇਰੀ ਭਾਬੀ 4 ਦਿਨ ਤੋਂ ਬਾਅਦ ਮੈਨੂੰ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਈ ਅਤੇ ਬੇਨਤੀ ਕੀਤੀ ਕਿ ਮੈਨੂੰ ਇਸ ਘਰ ਤੋਂ ਨਾ ਕੱਢੋ, ਬੇਸ਼ੱਕ ਮੈਨੂੰ ਮੇਰੇ ਪਤੀ ਦੀ ਜਾਇਦਾਦ ਵਿੱਚੋਂ ਕੋਈ ਹਿੱਸਾ ਨਾ ਦਿਓ। ਪਰ ਮੇਰੇ ਸਹੁਰੇ ਵਾਲਿਆਂ ਨੂੰ ਮੇਰੇ ਉੱਪਰ ਥੋੜਾ ਵੀ ਤਰਸ ਨਹੀਂ ਆਇਆ। ਉਹਨਾਂ ਨੇ ਮੈਨੂੰ ਅਤੇ ਮੇਰੇ ਬੇਟੇ ਨੂੰ ਇਸ ਘਰ ਤੋਂ ਕੱਢ ਦਿੱਤਾ। ਮਜਬੂਰ ਹੋ ਕੇ ਮੈਂ ਆਪਣੇ ਬੇਟੇ ਨੂੰ ਨਾਲ ਲੈ ਕੇ ਪੇਕੇ ਪਹੁੰਚ ਗਈ। ਮੇਰੇ ਭਰਾ ਨੇ ਮੈਨੂੰ ਦੇਖ ਕੇ ਗਲ ਨਾਲ ਲਗਾ ਲਿਆ। 2-4 ਦਿਨ ਤਾਂ ਭਾਬੀ ਨੇ ਬਹੁਤ ਧਿਆਨ ਰੱਖਿਆ, ਪਰ ਉਸ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਮੈਂ ਤੇ ਮੇਰਾ ਬੇਟਾ ਹਮੇਸ਼ਾ ਲਈ ਭਰਾ ਦੀ ਜ਼ਿੰਮੇਵਾਰੀ ਬਣਨ ਵਾਲੇ ਹਾਂ, ਤਾਂ ਉਹਨਾਂ ਦਾ ਰਵੱਈਆ ਖਰਾਬ ਹੋਣਾ ਸ਼ੁਰੂ ਹੋ ਗਿਆ। ਮੈਂ ਘਰ ਦੀ ਧੀ ਤੋਂ ਕਦੋਂ ਘਰ ਦੀ ਨੌਕਰਾਣੀ ਬਣ ਗਈ, ਮੈਨੂੰ ਖੁਦ ਵੀ ਪਤਾ ਨਹੀਂ ਚੱਲਿਆ। ਭਰਾ ਸਾਰਾ ਦਿਨ ਨੌਕਰੀ ਤੇ ਹੁੰਦਾ, ਭਾਬੀ ਘਰ ਦਾ ਸਾਰਾ ਕੰਮ ਮੇਰੇ ਉੱਪਰ ਸੁੱਟ ਕੇ ਆਪਣੇ ਕਮਰੇ ਵਿੱਚ ਆਰਾਮ ਕਰਦੀ ਰਹਿੰਦੀ। ਮੈਨੂੰ ਘਰ ਦੇ ਕੰਮ ਤੋਂ ਕੋਈ ਤਕਲੀਫ ਨਹੀਂ ਸੀ, ਪਰ ਜਦੋਂ ਮੇਰੀ ਭਾਬੀ ਮੈਨੂੰ ਤਾਨੇ ਮਾਰਦੀ ਅਤੇ ਆਪਣੇ ਵੱਲੋਂ ਕੀਤੇ ਜਾਣ ਵਾਲੇ ਅਹਿਸਾਨ ਜਤਾਉਂਦੀ ਤਾਂ ਮੇਰਾ ਦਿਲ ਰੋਣ ਲੱਗਦਾ। ਮੇਰੇ ਭਰਾ ਦੀ ਧੀ ਅਤੇ ਮੇਰਾ ਪੁੱਤਰ ਤਕਰੀਬਨ ਇੱਕ ਹੀ ਉਮਰ ਦੇ ਸਨ। ਭਾਬੀ ਨੇ ਆਪਣੇ ਬੱਚਿਆਂ ਦਾ ਬਹੁਤ ਹੀ ਵਧੀਆ ਸਕੂਲ ਵਿੱਚ ਦਾਖਲਾ ਕਰਵਾਇਆ, ਪਰ ਮੇਰੇ ਬੇਟੇ ਨੂੰ ਘਰ ਦੇ ਕੰਮਕਾਜ ਲਈ ਰੱਖ ਲਿਆ ਅਤੇ ਇਹ ਗੱਲ ਮੈਨੂੰ ਬਰਦਾਸ਼ਤ ਨਾ ਹੋਈ। ਮੈਂ ਦਿਨ ਰਾਤ ਉਹਨਾਂ ਦੀ ਸੇਵਾ ਕਰ ਰਹੀ ਸੀ, ਪਰ ਉਹ ਮੇਰੇ ਬੇਟੇ ਨੂੰ ਪੜ੍ਹਾਈ ਨਹੀਂ ਕਰਵਾਉਣਾ ਚਾਹੁੰਦੇ ਸੀ। ਮੈਂ ਆਪਣੇ ਭਰਾ ਨਾਲ ਆਪਣੇ ਬੇਟੇ ਦੀ ਪੜ੍ਹਾਈ ਬਾਰੇ ਗੱਲ ਕੀਤੀ ਤਾਂ ਭਰਾ ਨੇ ਮੇਰੇ ਬੇਟੇ ਦਾ ਵੀ ਸਕੂਲ ਵਿੱਚ ਨਾਂ ਲਿਖਵਾ ਦਿੱਤਾ।
ਅਤੇ ਇਹ ਗੱਲ ਮੇਰੀ ਭਾਬੀ ਤੋਂ ਬਰਦਾਸ਼ਤ ਨਾ ਹੋਈ। ਘਰ ਵਿੱਚ ਹਰ ਰੋਜ਼ ਝਗੜੇ ਹੋਣ ਲੱਗੇ। ਆਖਰ ਇੱਕ ਦਿਨ ਤੰਗ ਹੋ ਕੇ ਮੈਂ ਭਰਾ ਨੂੰ ਕਹਿ ਦਿੱਤਾ ਕਿ ਤੁਸੀਂ ਕੋਈ ਵੱਡੀ ਉਮਰ ਦਾ ਆਦਮੀ ਦੇਖ ਕੇ ਮੇਰਾ ਉਸ ਨਾਲ ਵਿਆਹ ਕਰਵਾ ਦਿਓ, ਜੋ ਮੇਰਾ ਤੇ ਮੇਰੇ ਬੇਟੇ ਦਾ ਸਾਰਾ ਖਰਚਾ ਚੁੱਕ ਸਕੇ। ਮੇਰਾ ਭਰਾ ਵੀ ਮਜਬੂਰ ਸੀ, ਉਹ ਸਾਰੀ ਜ਼ਿੰਦਗੀ ਮੇਰਾ ਖਰਚਾ ਨਹੀਂ ਚੁੱਕ ਸਕਦਾ ਸੀ। ਉਸਨੇ ਰਿਸ਼ਤੇ ਕਰਾਉਣ ਵਾਲੀ ਆਂਟੀ ਨੂੰ ਕਹਿ ਕੇ ਮੇਰੇ ਲਈ ਇੱਕ ਰਿਸ਼ਤਾ ਲੱਭ ਲਿਆ ਸੀ। ਉਮਰ ਤਾਂ ਉਸ ਆਦਮੀ ਦੀ 60 ਸਾਲ ਦੀ ਸੀ, ਪਰ ਉਹ ਇੱਕ ਬਿਜ਼ਨਸਮੈਨ ਸੀ। ਪਰ ਮੇਰਾ ਬੇਟਾ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਹੋਇਆ ਸੀ। ਉਹ ਬਹੁਤ ਉਦਾਸ ਸੀ। ਉਹ ਕਹਿੰਦਾ, ਮਾਂ ਤੁਸੀਂ ਦੂਜਾ ਵਿਆਹ ਨਾ ਕਰੋ, ਨਹੀਂ ਮੈਂ ਇਹ ਘਰ ਛੱਡ ਕੇ ਚਲਾ ਜਾਵਾਂਗਾ। ਆਪਣੇ ਬੇਟੇ ਦੀ ਵਜ੍ਹਾ ਕਰਕੇ ਮੈਂ ਦੂਸਰੇ ਵਿਆਹ ਤੋਂ ਨਾ ਕਰ ਦਿੱਤੀ ਸੀ ਅਤੇ ਆਪਣੀ ਭਾਬੀ ਤੋਂ ਤੰਗ ਆ ਕੇ ਆਪਣੇ ਭਰਾ ਦਾ ਘਰ ਵੀ ਛੱਡ ਦਿੱਤਾ। ਇੱਕ ਛੋਟੇ ਜਿਹੇ ਕਿਰਾਏ ਦੇ ਘਰ ਵਿੱਚ ਸੋਨੂ ਦੇ ਨਾਲ ਇਕੱਲਿਆਂ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕਰ ਦਿੱਤੀ। ਜਿਹੜੇ ਸਕੂਲ ਵਿੱਚ ਸੋਨੂ ਨੂੰ ਰੱਖਿਆ ਸੀ, ਮੈਂ ਖੁਦ ਵੀ ਉਸ ਸਕੂਲ ਵਿੱਚ ਛੋਟੀ ਜਿਹੀ ਨੌਕਰੀ ਕਰ ਲਈ ਅਤੇ ਬਹੁਤ ਮੁਸ਼ਕਿਲ ਨਾਲ ਜ਼ਿੰਦਗੀ ਦੀ ਗੱਡੀ ਨੂੰ ਘੜੀਸਣ ਲੱਗੀ। ਮੈਂ ਵਿਧਵਾ ਹੋਣ ਤੋਂ ਬਾਅਦ ਉਹ ਸਮਾਂ ਵੀ ਦੇਖਿਆ ਜਦੋਂ ਇੱਕ ਵਕਤ ਦੀ ਰੋਟੀ ਖਾਂਦੀ ਤਾਂ ਦੋ ਵਕਤ ਖਾਲੀ ਢਿੱਡ ਗੁਜ਼ਾਰਾ ਕਰਦੀ। ਕਦੇ-ਕਦੇ ਮੇਰੀਆਂ ਅੱਖਾਂ ਵਿੱਚ ਇਹ ਸੋਚ ਕੇ ਹੰਝੂ ਆਉਣ ਲੱਗਦੇ ਕਿ ਜਦੋਂ ਤੱਕ ਪਤੀ ਦਾ ਸਹਾਰਾ ਮੇਰੇ ਸਿਰ ਉੱਪਰ ਸੀ, ਮੇਰੀ ਜ਼ਿੰਦਗੀ ਕਿੰਨੀ ਖੂਬਸੂਰਤ ਸੀ। ਪਰ ਪਤੀ ਦੇ ਜਾਂਦੇ ਹੀ ਦੁਨੀਆ ਦੇ ਅਸਲੀ ਰੰਗ ਮੈਨੂੰ ਨਜ਼ਰ ਆਉਣ ਲੱਗੇ ਸੀ। ਔਰਤ ਦੀ ਜ਼ਿੰਦਗੀ ਦੀ ਸੱਚੀ ਖੂਬਸੂਰਤੀ ਉਸ ਦੀ ਜ਼ਿੰਦਗੀ ਵਿੱਚ ਸ਼ਾਮਿਲ ਮਰਦ ਦੇ ਦਮ ਨਾਲ ਹੀ ਹੁੰਦੀ ਹੈ ਅਤੇ ਇਸ ਗੱਲ ਦਾ ਅਹਿਸਾਸ ਮੈਨੂੰ ਮੇਰੇ ਪਤੀ ਰਮਨ ਦੇ ਜਾਣ ਤੋਂ ਬਾਅਦ ਬਹੁਤ ਸ਼ਿੱਦਤ ਨਾਲ ਮਹਿਸੂਸ ਹੋਣ ਲੱਗਿਆ ਸੀ। ਕਦੇ-ਕਦੇ ਮੇਰਾ ਭਰਾ ਮੈਨੂੰ ਮਿਲਣ ਲਈ ਆਉਂਦਾ ਤਾਂ ਬਹੁਤ ਦੁਖੀ ਹੋ ਜਾਂਦਾ। ਉਹ ਨਹੀਂ ਚਾਹੁੰਦਾ ਸੀ ਕਿ ਮੈਂ ਇਸ ਤਰ੍ਹਾਂ ਦਰ-ਦਰ ਦੀਆਂ ਠੋਕਰਾਂ ਖਾਵਾਂ, ਪਰ ਮੈਨੂੰ ਵੀ ਇਹ ਗੱਲ ਗਵਾਰਾ ਨਹੀਂ ਸੀ ਕਿ ਮੇਰੀ ਵਜ੍ਹਾ ਨਾਲ ਉਸਦਾ ਸ਼ਾਦੀਸ਼ੁਦਾ ਘਰ ਖਰਾਬ ਹੋ ਜਾਵੇ। ਮੈਂ ਬਾਹਰ ਦੀ ਦੁਨੀਆ ਵਿੱਚ ਪੈਰ ਰੱਖਿਆ ਤਾਂ ਮੈਨੂੰ ਦੁਨੀਆ ਦੇ ਸਾਰੇ ਰੰਗ ਨਜ਼ਰ ਆ ਗਏ ਸਨ। ਮੈਂ ਫੈਸਲਾ ਕੀਤਾ ਕਿ ਮੈਨੂੰ ਆਪਣੀ ਇਸ ਨੌਕਰੀ ਦੇ ਨਾਲ ਕੋਈ ਨਾ ਕੋਈ ਛੋਟਾ ਜਿਹਾ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਹੈ ਤਾਂ ਕਿ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਅੱਗੇ ਵਧਾ ਸਕਾਂ। ਵੈਸੇ ਵੀ ਸੋਨੂ ਵੱਡਾ ਹੋ ਰਿਹਾ ਸੀ ਅਤੇ ਉਸ ਦੀਆਂ ਜ਼ਰੂਰਤਾਂ ਵਿੱਚ ਵਾਧਾ ਹੋ ਰਿਹਾ ਸੀ। ਮੈਂ ਆਪਣੀ ਤਨਖਾਹ ਦਾ ਕੁਝ ਹਿੱਸਾ ਅਤੇ ਭਰਾ ਦੇ ਦਿੱਤੇ ਹੋਏ ਪੈਸਿਆਂ ਨੂੰ ਜਮ੍ਹਾਂ ਕਰਕੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ। ਉੱਥੇ ਮੈਂ ਔਰਤਾਂ ਦੇ ਕੱਪੜੇ ਅਤੇ ਦੂਜਾ ਸਮਾਨ ਵਗੈਰਾ ਵੀ ਵੇਚਣ ਦੇ ਲਈ ਰੱਖਣ ਲੱਗੀ ਸੀ। ਰਮਨ ਦੇ ਜਾਣ ਤੋਂ ਬਾਅਦ ਮੈਂ ਬਹੁਤ ਔਖਾ ਸਮਾਂ ਕੱਢਿਆ ਸੀ, ਪਰ ਹੌਲੀ-ਹੌਲੀ ਸਮਾਂ ਬਦਲਣ ਲੱਗਿਆ ਸੀ। ਮੇਰੀ ਮਿਹਨਤ ਅਤੇ ਮੇਰੀ ਦੁਆਵਾਂ ਰੰਗ ਲੈ ਆਈਆਂ। ਮੇਰੀ ਇਹ ਛੋਟੀ ਜਿਹੀ ਦੁਕਾਨ ਵੱਡੀ ਹੋ ਗਈ ਸੀ। ਮੈਂ ਖੁਦ ਦੁਕਾਨ ਵੀ ਚਲਾਉਂਦੀ ਸੀ ਅਤੇ ਸੋਨੂ ਦੀ ਪੜ੍ਹਾਈ ਉੱਤੇ ਵੀ ਪੂਰਾ ਧਿਆਨ ਦੇਣ ਦੀ ਕੋਸ਼ਿਸ਼ ਕਰਦੀ ਸੀ। ਕਈ ਸਾਲ ਐਵੇਂ ਹੀ ਲੰਘੇ ਤੇ ਮੇਰਾ ਬਿਜ਼ਨਸ ਚਮਕ ਗਿਆ। ਮੇਰੀ ਦੁਕਾਨ ਇੱਕ ਵੱਡੇ ਸਟੋਰ ਰੂਮ ਵਿੱਚ ਬਦਲ ਗਈ। ਸਮੇਂ ਦੇ ਤਜਾਕੇ ਦੇ ਅਨੁਸਾਰ ਮੈਂ ਦੁਕਾਨ ਵਿੱਚ ਨਵੀਆਂ ਚੀਜ਼ਾਂ ਦਾ ਵਾਧਾ ਵੀ ਕੀਤਾ ਅਤੇ ਕੰਮ ਕਰਨ ਲਈ ਬਹੁਤ ਸਾਰੀਆਂ ਵਿਧਵਾ ਅਤੇ ਬੇਸਹਾਰਾ ਔਰਤਾਂ ਨੂੰ ਵੀ ਆਪਣੇ ਕੋਲ ਰੱਖ ਲਿਆ। ਮੈਂ ਆਪਣੇ ਕੰਮ ਤੋਂ ਪੂਰੀ ਤਰ੍ਹਾਂ ਖੁਸ਼ ਸੀ। ਫਿਰ ਇੱਕ ਦਿਨ ਮੇਰੀ ਦੁਕਾਨ ਉੱਤੇ ਮੇਰਾ ਦਿਓਰ ਸੂਰਜ ਆਇਆ ਸੀ।
8 ਸਾਲ ਤੋਂ ਬਾਅਦ ਉਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਕੇ ਪਿਛਲੇ ਸਾਰੇ ਜ਼ਖਮ ਤਾਜ਼ਾ ਹੋ ਗਏ ਸਨ। ਸੂਰਜ ਨੂੰ ਪਹਿਲਾਂ ਤਾਂ ਇਸ ਗੱਲ ਤੇ ਯਕੀਨ ਨਹੀਂ ਆਇਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇੰਨੀ ਅੱਗੇ ਵੱਧ ਚੁੱਕੀ ਹਾਂ ਅਤੇ ਇੱਕ ਚਮਕਦੇ ਹੋਏ ਕਾਰੋਬਾਰ ਦੀ ਮਾਲਕਿਨ ਬਣ ਗਈ ਹਾਂ। ਪਰ ਜਦੋਂ ਉਸ ਨੂੰ ਅਹਿਸਾਸ ਹੋਇਆ ਤਾਂ ਉਹ ਸ਼ਰਮਿੰਦਾ ਹੋ ਗਿਆ ਅਤੇ ਹੱਥ ਜੋੜ ਕੇ ਮਾਫੀ ਮੰਗਣ ਲੱਗਿਆ ਕਿ ਵੱਡੇ ਭਰਾ ਦੇ ਫੈਸਲੇ ਦੇ ਅੱਗੇ ਉਹ ਸਿਰ ਨਹੀਂ ਚੁੱਕ ਸਕਦਾ ਸੀ, ਜਦੋਂ ਕਿ ਉਸ ਨੂੰ ਮੇਰੇ ਤੇ ਮੇਰੇ ਬੇਟੇ ਦੇ ਦੁੱਖ ਦਾ ਅਹਿਸਾਸ ਸੀ। ਮੈਂ ਇਹ ਸੋਚ ਕੇ ਸੂਰਜ ਨੂੰ ਮਾਫ ਕਰ ਦਿੱਤਾ ਕਿ ਉਹ ਮੇਰੇ ਪਤੀ ਰਮਨ ਦਾ ਭਰਾ ਹੈ ਅਤੇ ਰਮਨ ਆਪਣੇ ਛੋਟੇ ਭਰਾ ਨੂੰ ਬਹੁਤ ਪਿਆਰ ਕਰਦਾ ਸੀ। ਸੂਰਜ ਸਾਡੇ ਘਰ ਆਉਣ ਜਾਣ ਲੱਗਿਆ। ਮੇਰੇ ਬੇਟੇ ਸੋਨੂ ਨੂੰ ਬਹੁਤ ਪਿਆਰ ਕਰਨ ਲੱਗਿਆ ਸੀ। ਸੂਰਜ ਦਾ ਬੇਟਾ ਵੀ ਮੇਰੇ ਬੇਟੇ ਸੋਨੂ ਦੀ ਹੀ ਉਮਰ ਦਾ ਸੀ। ਉਹਨਾਂ ਦੋਵਾਂ ਵਿੱਚ ਬਹੁਤ ਗੂੜ੍ਹੀ ਦੋਸਤੀ ਹੋ ਗਈ ਸੀ। ਮੈਨੂੰ ਵੀ ਇਸ ਗੱਲ ਦੀ ਖੁਸ਼ੀ ਸੀ ਕਿ ਮੇਰੇ ਬੇਟੇ ਨੂੰ ਚਾਚੇ ਦਾ ਪਿਆਰ ਮਿਲ ਗਿਆ ਹੈ। ਉਹ ਵਿਚਾਰਾ ਤਾਂ ਸਾਰੀ ਉਮਰ ਰਿਸ਼ਤਿਆਂ ਦੇ ਲਈ ਤਰਸ ਹੀ ਗਿਆ ਸੀ। ਸੋਨੂ ਜਵਾਨ ਹੋ ਗਿਆ ਸੀ ਅਤੇ ਉਸ ਅੰਦਰ ਪਿਛਲੇ ਕੁਝ ਦਿਨਾਂ ਵਿੱਚ ਬਹੁਤ ਬਦਲਾਅ ਆ ਗਿਆ ਸੀ। ਮੈਂ ਦੁਕਾਨ ਤੋਂ ਘਰ ਆਉਂਦੀ ਤਾਂ ਉਹ ਕੁਝ ਖੋਇਆ ਹੋਇਆ ਜਿਹਾ ਨਜ਼ਰ ਆਉਂਦਾ ਸੀ। ਘਰ ਤੋਂ ਬਾਹਰ ਨਿਕਲਦਾ ਤਾਂ ਰਾਤ ਨੂੰ ਦੇਰ ਨਾਲ ਘਰ ਆਉਂਦਾ ਸੀ। ਮੈਂ ਕੰਮ ਲਈ ਨੌਕਰਾਣੀ ਰੱਖ ਲਈ ਸੀ। ਉਹ ਮੈਨੂੰ ਰੋਜ਼ ਕਹਿੰਦੀ ਕਿ ਪਤਾ ਨਹੀਂ ਦੀਦੀ ਸੋਨੂ ਸਾਹਿਬ ਨੂੰ ਕੀ ਹੋ ਗਿਆ ਹੈ, ਸਾਰਾ ਸਮਾਂ ਇਕੱਲਾ ਕਮਰੇ ਵਿੱਚ ਬੰਦ ਰਹਿੰਦਾ ਹੈ। ਮੈਂ ਜਦੋਂ ਵੀ ਸੋਨੂ ਨੂੰ ਇਸ ਬਾਰੇ ਪੁੱਛਦੀ ਤਾਂ ਉਹ ਕਹਿੰਦਾ ਕਿ ਟੈਸਟ ਨੇੜੇ ਹਨ ਅਤੇ ਉਹ ਤਿਆਰੀ ਵਿੱਚ ਬਿਜੀ ਹੈ। ਮੈਂ ਸ਼ੁਰੂ ਤੋਂ ਹੀ ਸੋਨੂ ਦੀ ਵਧੀਆ ਪਰਵਰਿਸ਼ ਕੀਤੀ ਸੀ, ਇਸ ਲਈ ਮੈਨੂੰ ਉਸਦੇ ਵਿਗੜ ਜਾਣ ਦਾ ਡਰ ਨਹੀਂ ਸੀ। ਵੈਸੇ ਵੀ ਉਹ ਮੇਰੇ ਦਿਓਰ ਸੂਰਜ ਦੇ ਬੇਟੇ ਅਮਿਤ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਇਆ ਕਰਦਾ ਸੀ। ਸੋਨੂ ਦੇ ਟੈਸਟ ਵਿੱਚ ਬਸ ਕੁਝ ਦਿਨ ਰਹਿ ਗਏ ਸਨ ਅਤੇ ਅੱਜ ਕੱਲ੍ਹ ਉਹ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਬਿਜੀ ਰਹਿਣ ਲੱਗਿਆ ਸੀ। ਮੇਰਾ ਕੰਮ ਵੀ ਬਹੁਤ ਵੱਧ ਗਿਆ ਸੀ। ਪਿਛਲੇ ਕੁਝ ਦਿਨਾਂ ਤੋਂ ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਮੈਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਸਨ। ਇੱਕ ਦਿਨ ਮੈਂ ਸਟੋਰ ਤੋਂ ਘਰ ਆਈ ਤਾਂ ਚਕਰਾ ਕੇ ਸੋਨੂ ਦੇ ਪੈਰਾਂ ਵਿੱਚ ਹੀ ਬੇਹੋਸ਼ ਹੋ ਗਈ। ਉਹ ਮੈਨੂੰ ਦੇਖ ਕੇ ਬਹੁਤ ਦੁਖੀ ਹੋ ਗਿਆ ਅਤੇ ਨੇੜੇ ਦੇ ਕਲੀਨਿਕ ਲੈ ਗਿਆ। ਉੱਥੇ ਪਹੁੰਚ ਕੇ ਮੇਰੇ ਸਿਰ ਉੱਤੇ ਅਸਮਾਨ ਡਿੱਗ ਪਿਆ। ਇਹ ਠੰਡ ਦੀ ਸ਼ਾਮ ਸੀ, ਪਰ ਫਿਰ ਵੀ ਮੇਰਾ ਸਾਰਾ ਸਰੀਰ ਪਸੀਨੇ ਨਾਲ ਭਿੱਜ ਗਿਆ ਸੀ। ਮੈਂ ਡਾਕਟਰ ਦੇ ਕਲੀਨਿਕ ਵਿੱਚ ਬੈਠੀ ਸੀ ਅਤੇ ਜੋ ਗੱਲ ਡਾਕਟਰ ਨੇ ਮੈਨੂੰ ਦੱਸੀ ਸੀ, ਉਹ ਸੁਣ ਕੇ ਮੇਰੇ ਹੋਸ਼ ਉੱਡ ਗਏ ਸਨ। ਮੈਨੂੰ ਆਪਣੇ ਕੰਨਾਂ ਉੱਪਰ ਯਕੀਨ ਨਹੀਂ ਆਇਆ ਸੀ। ਇਹ ਕਿਵੇਂ ਮੁਮਕਿਨ ਸੀ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ? ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਮੈਂ ਇੱਕ ਵਿਧਵਾ ਔਰਤ ਸੀ। ਮੇਰੇ ਪਤੀ ਦੀ ਮੌਤ ਨੂੰ ਕਈ ਸਾਲ ਬੀਤ ਗਏ ਸਨ। ਡਾਕਟਰ ਨੇ ਮੈਨੂੰ ਦੱਸਿਆ ਕਿ ਮੈਂ 3 ਮਹੀਨਿਆਂ ਤੋਂ ਪ੍ਰੈਗਨੈਂਟ ਹਾਂ। ਇਸ ਗੱਲ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਸੀ। ਮੈਂ ਡਾਕਟਰ ਨੂੰ ਪੁੱਛਿਆ ਕਿ ਤੁਹਾਨੂੰ ਕੋਈ ਗਲਤਫਹਿਮੀ ਤਾਂ ਨਹੀਂ ਹੋਈ? ਪਰ ਡਾਕਟਰ ਨੇ ਕਿਹਾ, ਨਹੀਂ, ਕੋਈ ਗਲਤਫਹਿਮੀ ਨਹੀਂ ਹੋਈ। ਮੈਂ ਆਪਣੀ ਰਿਪੋਰਟ ਚੁੱਕੀ ਤੇ ਚੁੱਪਚਾਪ ਨਾਲ ਕਲੀਨਿਕ ਤੋਂ ਬਾਹਰ ਨਿਕਲ ਆਈ। ਬਾਹਰ ਮੇਰਾ ਬੇਟਾ ਖੜਾ ਸੀ। ਮੈਨੂੰ ਦੇਖ ਕੇ ਫਿਕਰ ਨਾਲ ਪੁੱਛਣ ਲੱਗਿਆ, ਮਾਂ, ਸਭ ਠੀਕ ਤਾਂ ਹੈ? ਡਾਕਟਰ ਨੇ ਕੀ ਕਿਹਾ ਹੈ? ਤੁਸੀਂ ਅਚਾਨਕ ਬੇਹੋਸ਼ ਕਿਵੇਂ ਹੋ ਗਏ ਸੀ? ਸੋਨੂ ਦੇ ਸਵਾਲ ਤੇ ਮੈਂ ਉਸ ਤੋਂ ਅੱਖਾਂ ਫੇਰਨ ਤੇ ਮਜਬੂਰ ਹੋ ਗਈ ਸੀ।
ਮੈਂ ਉਸ ਨੂੰ ਕਿਵੇਂ ਦੱਸਦੀ ਕਿ ਮੈਂ ਕਿਵੇਂ ਪ੍ਰੈਗਨੈਂਟ ਹੋਈ ਅਤੇ ਉਹ ਵੀ ਉਮਰ ਦੇ ਇਸ ਹਿੱਸੇ ਵਿੱਚ। ਮੈਨੂੰ ਬਦਕਿਰਦਾਰ ਸਾਬਿਤ ਕਰ ਦਿੰਦਾ, ਜਦੋਂ ਕਿ ਮੈਨੂੰ ਤਾਂ ਖੁਦ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਕਿਵੇਂ ਹੋ ਗਿਆ। ਮੈਂ ਆਪਣੇ ਪਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਅਤੇ ਪਤੀ ਦੀ ਮੌਤ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਅਜਿਹਾ ਕੋਈ ਮਰਦ ਨਹੀਂ ਆਇਆ ਸੀ ਜਿਸ ਨਾਲ ਮੇਰਾ ਕੋਈ ਸੰਬੰਧ ਸੀ। ਪਰ ਮੇਰੀ ਰਿਪੋਰਟ ਚੀਕ-ਚੀਕ ਕੇ ਦੱਸ ਰਹੀ ਸੀ ਕਿ ਮੇਰੇ ਪਤੀ ਦੀ ਜਗ੍ਹਾ ਕੋਈ ਹੋਰ ਲੈ ਚੁੱਕਿਆ ਹੈ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਸਵਰਗਵਾਸੀ ਪਤੀ ਦਾ ਵਜੂਦ ਆਇਆ। ਮੈਂ ਕਦੇ ਉਸ ਨਾਲ ਬੇਵਫਾਈ ਕਰਨ ਦਾ ਸੋਚ ਵੀ ਨਹੀਂ ਸਕਦੀ ਸੀ, ਤਾਂ ਫਿਰ ਕਿਸੇ ਦੇ ਨਾਲ ਨਾਜਾਇਜ਼ ਸੰਬੰਧ ਕਾਇਮ ਕਰਨਾ ਤਾਂ ਬਹੁਤ ਹੀ ਅਲੱਗ ਗੱਲ ਸੀ। ਸੋਨੂ ਦੇ ਵਾਰ-ਵਾਰ ਪੁੱਛਣ ਤੇ ਮੈਂ ਉਸ ਨੂੰ ਝੂਠ ਕਹਿ ਦਿੱਤਾ ਕਿ ਕਮਜ਼ੋਰੀ ਕਰਕੇ ਚੱਕਰ ਆ ਗਿਆ ਸੀ, ਡਾਕਟਰ ਨੇ ਮੈਨੂੰ ਆਰਾਮ ਕਰਨ ਨੂੰ ਕਿਹਾ ਹੈ। ਮੇਰੀ ਗੱਲ ਸੁਣ ਕੇ ਸੋਨੂ ਗੁੱਸੇ ਹੋ ਕੇ ਕਹਿਣ ਲੱਗਿਆ ਕਿ ਜਦੋਂ ਤੋਂ ਪਾਪਾ ਦੀ ਮੌਤ ਹੋਈ ਹੈ, ਤੁਸੀਂ ਆਪਣਾ ਖਿਆਲ ਹੀ ਨਹੀਂ ਰੱਖਦੇ। ਹੁਣ ਤੁਸੀਂ ਰਾਤ ਨੂੰ ਛੇਤੀ ਸੋ ਜਾਇਆ ਕਰੋ। ਨੌਕਰਾਣੀ ਦੇ ਹੁੰਦੇ ਹੋਏ ਵੀ ਤੁਹਾਨੂੰ ਘਰ ਦੇ ਸਾਰੇ ਕੰਮ ਖੁਦ ਕਰਨੇ ਪੈਂਦੇ ਹਨ, ਫਿਰ ਨੌਕਰਾਣੀ ਰੱਖਣ ਦਾ ਕੀ ਫਾਇਦਾ? ਮੈਂ ਇੰਨਾ ਛੋਟਾ ਵੀ ਨਹੀਂ ਹਾਂ ਕਿ ਤੁਸੀਂ ਮੇਰੀ ਫਿਕਰ ਵਿੱਚ ਪਰੇਸ਼ਾਨ ਰਹੋ। ਮੈਂ ਜਾਣਦਾ ਹਾਂ ਕਿ ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ ਮੇਰੀ ਬਹੁਤ ਜ਼ਿਆਦਾ ਫਿਕਰ ਹੈ, ਪਰ ਇਸ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਆਪਣਾ ਹੀ ਖਿਆਲ ਨਾ ਰੱਖੋ। ਉਸ ਦੀ ਗੱਲ ਸੁਣ ਕੇ ਮੈਂ ਦੁੱਖ ਨਾਲ ਹੱਸਣ ਲੱਗੀ। ਪਹਿਲਾਂ ਹੀ ਮੈਂ ਰਮਨ ਦੇ ਅਚਾਨਕ ਜਾਣ ਤੇ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਅਤੇ ਹੁਣ ਸਾਲਾਂ ਬਾਅਦ ਇਸ ਖਬਰ ਨੇ ਮੈਨੂੰ ਹਿਲਾ ਕੇ ਰੱਖ ਦਿੱਤਾ ਸੀ। ਜੇਕਰ ਇਸ ਸਮੇਂ ਸੋਨੂ ਦਾ ਸਹਾਰਾ ਨਾ ਹੁੰਦਾ ਤਾਂ ਸ਼ਾਇਦ ਮੈਂ ਜਿਉਣ ਦੀ ਆਸ ਵੀ ਛੱਡ ਚੁੱਕੀ ਹੁੰਦੀ। ਪਰ ਕਦੇ-ਕਦੇ ਪਿਆਰ ਤੇ ਉਮੀਦ ਇਨਸਾਨ ਦੀ ਅੱਖਾਂ ਉੱਤੇ ਅਜਿਹੀ ਪੱਟੀ ਬੰਨ੍ਹ ਦਿੰਦੀ ਹੈ ਕਿ ਉਹਨਾਂ ਨੂੰ ਸਾਹਮਣੇ ਵਾਲੇ ਦੀਆਂ ਬੁਰਾਈਆਂ ਨਜ਼ਰ ਹੀ ਨਹੀਂ ਆਉਂਦੀਆਂ। ਸ਼ਾਇਦ ਮੇਰੇ ਨਾਲ ਵੀ ਅਜਿਹਾ ਹੀ ਹੋਇਆ ਸੀ। ਮੈਂ ਸੋਨੂ ਨੂੰ ਇੰਨਾ ਪਿਆਰ ਕਰਦੀ ਸੀ ਕਿ ਮੈਂ ਉਸ ਦੀ ਚੁੱਪੀ ਨੂੰ ਜਾਣ ਹੀ ਨਹੀਂ ਸਕੀ ਸੀ। ਮੈਂ ਸੋਨੂ ਦੇ ਨਾਲ ਹੀ ਘਰ ਆ ਗਈ ਸੀ ਅਤੇ ਅੱਗੇ ਦੇ ਬਾਰੇ ਮੈਂ ਇਹੀ ਸੋਚ ਰਹੀ ਸੀ ਕਿ ਇਹ ਸਭ ਕੁਝ ਕਿਵੇਂ ਮੁਮਕਿਨ ਹੋਇਆ। ਮੈਂ ਦੁਨੀਆ ਵਾਲਿਆਂ ਨੂੰ ਤੇ ਆਪਣੇ ਬੇਟੇ ਨੂੰ ਕੀ ਜਵਾਬ ਦੇਵਾਂਗੀ। ਇਹਨਾਂ ਸਭ ਗੱਲਾਂ ਨੇ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਕਰ ਦਿੱਤੀ ਸੀ। ਮੈਂ ਸੱਚ ਦਾ ਪਤਾ ਲਗਾਉਣਾ ਚਾਹੁੰਦੀ ਸੀ ਅਤੇ ਇਹੀ ਸੋਚ ਰਹੀ ਸੀ ਕਿ ਕਿਸ ਤਰ੍ਹਾਂ ਇਸ ਸੱਚ ਦਾ ਪਤਾ ਲਗਾਵਾਂ। ਦੂਜੇ ਪਾਸੇ ਮੈਂ ਸੋਨੂ ਵਿੱਚ ਵੀ ਬਹੁਤ ਬਦਲਾਅ ਮਹਿਸੂਸ ਕਰ ਰਹੀ ਸੀ ਅਤੇ ਇਸ ਗੱਲ ਨੇ ਮੈਨੂੰ ਵੀ ਪਰੇਸ਼ਾਨ ਕਰ ਰੱਖਿਆ ਸੀ। ਉਸਦੇ ਟੈਸਟ ਵਿੱਚ ਲਗਾਤਾਰ ਖਰਾਬ ਨੰਬਰ ਆ ਰਹੇ ਸਨ ਅਤੇ ਮਿਸ ਰੇਨੂ ਨੇ ਮੈਨੂੰ ਫੋਨ ਤੇ ਇਹੀ ਦੱਸਿਆ ਸੀ ਕਿ ਅੱਜ ਕੱਲ੍ਹ ਸੋਨੂ ਦਾ ਧਿਆਨ ਕਿਸੇ ਹੋਰ ਪਾਸੇ ਹੈ। ਮੈਂ ਸੋਨੂ ਬਾਰੇ ਹਰ ਗੱਲ ਖੁੱਲ੍ਹ ਕੇ ਸੂਰਜ ਨਾਲ ਕਰ ਲਿਆ ਕਰਦੀ ਸੀ, ਕਿਉਂਕਿ ਸੋਨੂ ਉਮਰ ਦੇ ਜਿਸ ਪੜਾਅ ਉੱਤੇ ਸੀ ਉਸ ਨੂੰ ਬਾਪ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਬਾਪ ਦੇ ਜਾਣ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਉਸ ਦਾ ਚਾਚਾ ਹੀ ਉਸ ਦੇ ਸਿਰ ਉੱਤੇ ਹੱਥ ਰੱਖੇ, ਉਸ ਉੱਤੇ ਸਖਤ ਨਜ਼ਰ ਰੱਖੇ ਤਾਂ ਕਿ ਉਹ ਕਿਸੇ ਵੀ ਗਲਤ ਰਸਤੇ ਉੱਤੇ ਨਾ ਚੱਲ ਪਵੇ। ਇਹ ਸੋਚ ਕੇ ਹੀ ਮੈਂ ਆਪਣੇ ਦਿਓਰ ਨੂੰ ਫੋਨ ਕੀਤਾ ਅਤੇ ਉਸ ਨਾਲ ਸੋਨੂ ਦੀ ਪੜ੍ਹਾਈ ਦੇ ਸਿਲਸਿਲੇ ਵਿੱਚ ਗੱਲ ਕੀਤੀ ਤਾਂ ਉਹ ਕਹਿਣ ਲੱਗਿਆ, ਭਾਬੀ ਤੁਸੀਂ ਪਰੇਸ਼ਾਨ ਨਾ ਹੋ, ਸੋਨੂ ਪੜ੍ਹਾਈ ਦੇ ਲਈ ਮੇਰੇ ਹੀ ਘਰ ਆਉਂਦਾ ਹੈ। ਉਹ ਅਤੇ ਅਮਿਤ ਸਾਰਾ ਦਿਨ ਇੱਥੇ ਹੀ ਗੁਜ਼ਾਰਦੇ ਹਨ। ਉਸ ਦੀ ਗੱਲ ਸੁਣ ਕੇ ਮੈਨੂੰ ਕਾਫੀ ਤਸੱਲੀ ਹੋ ਗਈ ਸੀ। ਸੋਨੂ ਵੀ ਅੱਜਕੱਲ੍ਹ ਮੇਰੀ ਬਹੁਤ ਜ਼ਿਆਦਾ ਫਿਕਰ ਕਰਨ ਲੱਗਿਆ ਸੀ। ਮੇਰਾ ਪੁੱਤ ਵੱਡਾ ਹੋ ਗਿਆ ਸੀ, ਪਰ ਮੈਂ ਇਸ ਪ੍ਰੈਗਨੈਂਸੀ ਦਾ ਕੀ ਕਰਦੀ ਜੋ ਮੇਰੇ ਢਿੱਡ ਵਿੱਚ ਗਰਭ ਵੱਧ ਰਿਹਾ ਸੀ। ਡਾਕਟਰ ਨੇ ਮੈਨੂੰ ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਉਮਰ ਦੇ ਜਿਸ ਹਿੱਸੇ ਵਿੱਚ ਹੋ, ਗਲਤੀ ਨਾਲ ਵੀ ਅਬੋਰਸ਼ਨ ਕਰਾਉਣ ਲਈ ਨਾ ਸੋਚਿਓ। ਇਸ ਲਈ ਮੇਰੇ ਕੋਲ ਇਸ ਤੋਂ ਇਲਾਵਾ ਕੋਈ ਹੋਰ ਰਸਤਾ ਨਹੀਂ ਸੀ ਕਿ ਮੈਂ ਇਹ ਪਤਾ ਲਗਾਵਾਂ ਕਿ ਇਹ ਬੱਚਾ ਕਿਸ ਦਾ ਹੈ। ਦੁਕਾਨ ਤੋਂ ਇਲਾਵਾ ਨਾ ਹੀ ਮੈਂ ਕਿਤੇ ਜਾਂਦੀ ਸੀ, ਨਾ ਹੀ ਮੇਰਾ ਕਿਸੇ ਨਾਲ ਕੋਈ ਅਜਿਹਾ ਰਿਸ਼ਤਾ ਸੀ। ਮੇਰੇ ਘਰ ਵਿੱਚ ਸੋਨੂ ਤੋਂ ਇਲਾਵਾ ਕੋਈ ਮਰਦ ਨਹੀਂ ਆਉਂਦਾ ਸੀ। ਮੇਰੇ ਲਈ ਹਕੀਕਤ ਜਾਣਨਾ ਬਹੁਤ ਹੀ ਔਖਾ ਸੀ ਕਿ ਇਹ ਸਭ ਕੁਝ ਕਿਵੇਂ ਤੇ ਕਿਸ ਨੇ ਕੀਤਾ ਹੋਵੇਗਾ। ਜੋ ਕੁਝ ਵੀ ਹੋਇਆ ਸੀ ਉਹ ਮੇਰੀ ਸੋਚ ਤੋਂ ਬਾਹਰ ਸੀ। ਯਕੀਨਨ ਰਾਤ ਦੇ ਹਨੇਰੇ ਦਾ ਹੀ ਸਹਾਰਾ ਲਿਆ ਗਿਆ ਸੀ। ਇਹ ਸੋਚ ਕੇ ਮੈਂ ਆਪਣੀ ਨੌਕਰਾਣੀ ਦੇ ਅੱਗੇ ਇੱਕ ਪੇਸ਼ਕਸ਼ ਰੱਖ ਦਿੱਤੀ ਕਿ ਜੇਕਰ ਉਹ ਇੱਕ ਰਾਤ ਮੇਰੀ ਜਗ੍ਹਾ ਮੇਰੇ ਬਿਸਤਰ ਉੱਪਰ ਸੋ ਜਾਵੇ ਤਾਂ ਮੈਂ ਉਸ ਨੂੰ 10,000 ਰੁਪਏ ਇਨਾਮ ਦੇਵਾਂਗੀ। ਉਹ ਖੁਸ਼ੀ-ਖੁਸ਼ੀ 10,000 ਦੇ ਲਾਲਚ ਵਿੱਚ ਰਾਜ਼ੀ ਹੋ ਗਈ। ਮੈਂ ਉਸ ਨੂੰ ਆਪਣੇ ਬਿਸਤਰੇ ਉੱਪਰ ਪਾ ਕੇ ਮੂੰਹ ਉੱਪਰ ਚੱਦਰ ਦੇ ਦਿੱਤੀ ਅਤੇ ਕਿਹਾ ਕਿ ਜੋ ਮਰਜ਼ੀ ਹੋ ਜਾਵੇ ਉਹ ਇੱਥੋਂ ਨਹੀਂ ਉੱਠੇਗੀ। ਫਿਰ ਮੈਂ ਹਾਲ ਵਿੱਚ ਖੁੱਲ੍ਹਣ ਵਾਲੇ ਦਰਵਾਜ਼ੇ ਦੀ ਖਿੜਕੀ ਦੇ ਕੋਲ ਆ ਕੇ ਛੁਪ ਗਈ। ਮੈਨੂੰ ਖੁਦ ਵੀ ਪਤਾ ਨਹੀਂ ਸੀ ਕਿ ਮੇਰੇ ਇਸ ਤਰ੍ਹਾਂ ਕਰਨ ਨਾਲ ਮੈਨੂੰ ਇਹ ਪਤਾ ਚੱਲੇਗਾ ਜਾਂ ਨਹੀਂ ਕਿ ਮੇਰੇ ਨਾਲ ਜੋ ਕੁਝ ਵੀ ਹੋਇਆ ਹੈ ਉਸ ਦਾ ਜ਼ਿੰਮੇਦਾਰ ਕੌਣ ਹੈ। ਪਰ ਮੈਨੂੰ ਇੰਨਾ ਤਾਂ ਅੰਦਾਜ਼ਾ ਹੋ ਗਿਆ ਸੀ ਕਿ ਕਿਸੇ ਨੇ ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਮੇਰੇ ਚਰਿੱਤਰ ਉੱਪਰ ਇਹ ਦਾਗ ਲਗਾਇਆ ਹੈ। ਕਾਫੀ ਦੇਰ ਖਿੜਕੀ ਉੱਪਰ ਖੜੀ ਰਹਿਣ ਦੇ ਬਾਵਜੂਦ ਵੀ ਕੋਈ ਹਲਚਲ ਨਹੀਂ ਹੋਈ। ਫਿਰ ਮੈਂ ਜਦੋਂ ਉੱਥੇ ਹੋਰ ਨਾ ਰੁਕਣ ਦਾ ਇਰਾਦਾ ਕੀਤਾ ਤਾਂ ਅਚਾਨਕ ਹੀ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਮੈਂ ਸਾਹ ਰੋਕ ਕੇ ਕਮਰੇ ਦੇ ਅੰਦਰ ਦਾ ਮੰਜ਼ਰ ਦੇਖਣ ਲੱਗੀ ਅਤੇ ਇਹ ਦੇਖ ਕੇ ਮੇਰੀ ਜਾਨ ਨਿਕਲ ਗਈ ਕਿ ਅੱਧੀ ਰਾਤ ਨੂੰ ਮੇਰੇ ਕਮਰੇ ਵਿੱਚ ਕੋਈ ਹੋਰ ਨਹੀਂ ਬਲਕਿ ਮੇਰਾ ਹੀ ਬੇਟਾ ਆਇਆ ਸੀ, ਜਿਸ ਨੇ ਮੈਨੂੰ ਕਿਹਾ ਸੀ ਕਿ ਉਹ ਸਾਰੀ ਰਾਤ ਅਮਿਤ ਦੇ ਨਾਲ ਗੁਜ਼ਾਰਨ ਵਾਲਾ ਹੈ ਅਤੇ ਕੁਝ ਦੇਰ ਪਹਿਲਾਂ ਹੀ ਮੈਂ ਸੂਰਜ ਨੂੰ ਫੋਨ ਕਰਕੇ ਇਸ ਗੱਲ ਦੀ ਤਸੱਲੀ ਵੀ ਕੀਤੀ ਸੀ ਕਿ ਉਹ ਉਹਨਾਂ ਦੇ ਘਰ ਵਿੱਚ ਹੀ ਮੌਜੂਦ ਹੈ। ਫਿਰ ਸੋਨੂ ਇਸ ਸਮੇਂ ਇੱਥੇ ਕੀ ਕਰ ਰਿਹਾ ਹੈ? ਮੈਂ ਹੈਰਾਨ ਹੋ ਕੇ ਉਸ ਨੂੰ ਦੇਖ ਰਹੀ ਸੀ। ਉਹ ਦੱਬੇ ਪੈਰਾਂ ਦੇ ਨਾਲ ਮੇਰੇ ਬਿਸਤਰੇ ਤੱਕ ਆਇਆ ਸੀ। ਕੋਲ ਆਉਂਦੇ ਹੀ ਉਸਨੇ ਨੌਕਰਾਣੀ ਨੂੰ ਆਪਣੀ ਮਾਂ ਸਮਝ ਕੇ ਉਸਦੇ ਪੈਰਾਂ ਨੂੰ ਫੜ ਕੇ ਹਿਲਾਇਆ ਸੀ, ਜਿਵੇਂ ਉਹ ਚੈੱਕ ਕਰ ਰਿਹਾ ਹੋਵੇ ਕਿ ਮੈਂ ਗਹਿਰੀ ਨੀਂਦ ਵਿੱਚ ਸੋ ਰਹੀ ਹਾਂ ਜਾਂ ਨਹੀਂ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਹ ਸਭ ਕੁਝ ਕੀ ਕਰ ਰਿਹਾ ਹੈ? ਕਿਤੇ ਉਸਨੇ ਹੀ ਤਾਂ ਨਹੀਂ ਮੇਰੇ ਨਾਲ ਕੁਝ ਗਲਤ ਕੀਤਾ? ਇਹ ਖਿਆਲ ਆਉਂਦੇ ਹੀ ਮੈਨੂੰ ਆਪਣੀ ਸੋਚ ਤੇ ਸ਼ਰਮਿੰਦਗੀ ਹੋਣ ਲੱਗੀ। ਮੈਂ ਇੱਕ ਮਾਂ ਸੀ, ਆਪਣੇ ਬੇਟੇ ਬਾਰੇ ਅਜਿਹੀ ਗਲਤ ਗੱਲ ਕਿਵੇਂ ਸੋਚ ਸਕਦੀ ਸੀ? ਜਦੋਂ ਸੋਨੂ ਨੂੰ ਯਕੀਨ ਹੋ ਗਿਆ ਕਿ ਨੌਕਰਾਣੀ ਯਾਨੀ ਕਿ ਮੈਂ ਗੂੜ੍ਹੀ ਨੀਂਦ ਵਿੱਚ ਸੋ ਰਹੀ ਹਾਂ, ਤਾਂ ਉਸਨੇ ਹੌਲੀ ਨਾਲ ਜਾ ਕੇ ਮੇਰੀ ਅਲਮਾਰੀ ਵਿੱਚੋਂ ਬਹੁਤ ਸਾਰੇ ਪੈਸੇ ਕੱਢ ਲਏ। ਸੋਨੂ ਦੀ ਇਹ ਹਰਕਤ ਦੇਖ ਕੇ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਅਤੇ ਖੁਦ ਨੂੰ ਕਮਰੇ ਤੋਂ ਬਾਹਰ ਨਾ ਰੋਕ ਸਕੀ। ਮੈਂ ਛੇਤੀ ਹੀ ਘੁੰਮ ਕੇ ਜਿਵੇਂ ਹੀ ਆਪਣੇ ਕਮਰੇ ਦੇ ਦਰਵਾਜ਼ੇ ਤੱਕ ਪਹੁੰਚੀ ਤਾਂ ਸੋਨੂ ਕਮਰੇ ਤੋਂ ਬਾਹਰ ਨਿਕਲ ਰਿਹਾ ਸੀ। ਮੈਨੂੰ ਆਪਣੇ ਸਾਹਮਣੇ ਖੜਾ ਦੇਖ ਕੇ ਉਸਦੇ ਹੋਸ਼ ਉੱਡ ਗਏ ਸੀ। ਮੈਂ ਗੁੱਸੇ ਨਾਲ ਸੋਨੂ ਨੂੰ ਪੁੱਛਿਆ ਕਿ ਇਹ ਸਭ ਕੁਝ ਕੀ ਹੈ ਅਤੇ ਉਸਦੀ ਜੇਬ ਵਿੱਚ ਹੱਥ ਪਾ ਕੇ ਨੋਟਾਂ ਦੇ ਬੰਡਲ ਕੱਢੇ ਅਤੇ ਕਿਹਾ ਕਿ ਮੈਂ ਤੇਰੇ ਉੱਪਰ ਅੱਖਾਂ ਬੰਦ ਕਰਕੇ ਭਰੋਸਾ ਕਰਦੀ ਸੀ ਅਤੇ ਤੂੰ ਮੇਰੇ ਭਰੋਸੇ ਨੂੰ ਠੇਸ ਪਹੁੰਚਾਈ ਹੈ। ਹੁਣ ਸੱਚ-ਸੱਚ ਦੱਸੋ, ਇਹ ਸਭ ਕੁਝ ਕੀ ਹੋ ਰਿਹਾ ਹੈ ਅਤੇ ਤੂੰ ਅੱਧੀ ਰਾਤ ਨੂੰ ਇੱਥੇ ਮੇਰੇ ਕਮਰੇ ਵਿੱਚੋਂ ਇਹ ਪੈਸੇ ਲੈ ਕੇ ਕਿੱਥੇ ਜਾ ਰਿਹਾ ਹੈ? ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਸੋਨੂ ਨਾਲ ਇੰਨੀ ਸਖਤੀ ਨਾਲ ਗੱਲ ਕੀਤੀ ਸੀ। ਉਸਨੇ ਸ਼ਰਮਿੰਦਾ ਹੋ ਕੇ ਦੱਸਿਆ ਕਿ ਮੇਰੇ ਦਿਓਰ ਦੇ ਬੇਟੇ ਅਮਿਤ ਨੇ ਉਸ ਨੂੰ ਗਲਤ ਕੰਮਾਂ ਉੱਤੇ ਲਗਾ ਦਿੱਤਾ ਹੈ ਅਤੇ ਉਸ ਦੇ ਲਈ ਉਸ ਨੂੰ ਪੈਸਿਆਂ ਦੀ ਜ਼ਰੂਰਤ ਪੈਂਦੀ ਹੈ ਅਤੇ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਾਰੀ ਰਾਤ ਇਹੀ ਕੰਮ ਕਰਦੇ ਹਨ। ਸੋਨੂ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ। ਸੂਰਜ ਨੇ ਤਾਂ ਮੈਨੂੰ ਅਜਿਹੀ ਕੋਈ ਗੱਲ ਨਹੀਂ ਦੱਸੀ ਸੀ, ਜਦੋਂ ਕਿ ਸੋਨੂ ਕਹਿ ਰਿਹਾ ਸੀ ਕਿ ਚਾਚਾ ਜੀ ਨੂੰ ਆਪਣੇ ਪੁੱਤ ਦੀਆਂ ਹਰਕਤਾਂ ਬਾਰੇ ਪਤਾ ਹੈ। ਫਿਰ ਉਸਨੇ ਅਜਿਹਾ ਸੱਚ ਦੱਸਿਆ ਜਿਸ ਨੂੰ ਸੁਣ ਕੇ ਮੇਰੇ ਸਿਰ ਉੱਤੇ ਪਹਾੜ ਟੁੱਟ ਚੁੱਕਿਆ ਸੀ। ਸੋਨੂ ਕਹਿਣ ਲੱਗਿਆ ਕਿ ਉਹ ਰੋਜ਼ ਰਾਤ ਨੂੰ ਮੇਰੇ ਦੁੱਧ ਵਿੱਚ ਬੇਹੋਸ਼ੀ ਦੀ ਦਵਾਈ ਮਿਲਾ ਕੇ ਜਾਇਆ ਕਰਦਾ ਸੀ, ਕਿਉਂਕਿ ਚਾਚਾ ਨੇ ਉਸ ਨੂੰ ਅਜਿਹਾ ਕਰਨ ਲਈ ਕਿਹਾ ਸੀ। ਜੇਕਰ ਉਹ ਚਾਚਾ ਦੀ ਇਹ ਗੱਲ ਨਹੀਂ ਮੰਨਦਾ ਤਾਂ ਅਮਿਤ ਉਸ ਨੂੰ। ਉਸ ਦੀ ਗੱਲ ਸੁਣ ਕੇ ਮੇਰਾ ਦਿਮਾਗ ਸੁੰਨ ਹੋ ਗਿਆ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਸਾਲਾਂ ਬਾਅਦ ਮੇਰਾ ਦਿਓਰ ਮੇਰੀ ਜ਼ਿੰਦਗੀ ਵਿੱਚ ਆਇਆ ਵੀ ਤਾਂ ਇੱਕ ਨਵੇਂ ਦੁੱਖ ਦੀ ਦਾਸਤਾਨ ਲਿਖਣ ਦੇ ਲਈ। ਮੇਰੇ ਵਿਧਵਾ ਹੋਣ ਤੋਂ ਬਾਅਦ ਵੀ ਉਸ ਨੇ ਮੈਨੂੰ ਕੋਈ ਸਹਾਰਾ ਨਹੀਂ ਦਿੱਤਾ ਸੀ। ਇਸ ਗੱਲ ਦਾ ਮੈਨੂੰ ਕੋਈ ਦੁੱਖ ਨਹੀਂ ਸੀ, ਪਰ ਮੇਰੇ ਜਵਾਨ ਪੁੱਤ ਨੂੰ ਗਲਤ ਰਸਤੇ ਉੱਤੇ ਲਗਾ ਕੇ ਆਪਣੇ ਹੀ ਘਰ ਚੋਰੀ ਕਰਨਾ ਸਿਖਾ ਕੇ ਜੋ ਉਸਨੇ ਕੀਤਾ ਹੈ, ਉਹ ਮੇਰੀ ਨਜ਼ਰ ਵਿੱਚ ਬਹੁਤ ਵੱਡਾ ਗੁਨਾਹ ਸੀ। ਮੈਨੂੰ ਹਰ ਰਾਤ ਬੇਹੋਸ਼ ਕਰਨ ਦਾ ਜੋ ਮਤਲਬ ਸੀ, ਮੈਂ ਚੰਗੀ ਤਰ੍ਹਾਂ ਸਮਝ ਗਈ ਸੀ। ਮੈਨੂੰ ਆਪਣੇ ਪਤੀ ਰਮਨ ਦੀ ਗੱਲ ਯਾਦ ਆਈ, ਜਿਸ ਨੇ ਮੈਨੂੰ ਵਿਆਹ ਦੇ ਪਹਿਲੇ ਹੀ ਦਿਨਾਂ ਵਿੱਚ ਮੈਨੂੰ ਇਹ ਗੱਲ ਸਮਝਾਈ ਸੀ ਕਿ ਸੂਰਜ ਦੀ ਆਦਤ ਕੁਝ ਠੀਕ ਨਹੀਂ ਹੈ, ਉਸ ਤੋਂ ਦੂਰ ਹੀ ਰਹਿਣਾ। ਪਰ ਉਸ ਸਮੇਂ ਮੈਂ ਰਮਨ ਦੀ ਗੱਲ ਨੂੰ ਸਮਝ ਨਹੀਂ ਸਕੀ। ਅੱਜ ਸਾਲਾਂ ਬਾਅਦ ਮੈਨੂੰ ਇਸ ਗੱਲ ਦਾ ਮਤਲਬ ਸਮਝ ਆਇਆ ਸੀ। ਸੂਰਜ ਨੇ ਇੱਕ ਵਾਰ ਫਿਰ ਮੇਰੀ ਹੱਸਦੀ ਦੁਨੀਆ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਵਜ੍ਹਾ ਮੈਨੂੰ ਪਤਾ ਨਹੀਂ ਸੀ।
ਮੈਂ ਸੋਨੂ ਨੂੰ ਸਖਤੀ ਨਾਲ ਕਿਹਾ, ਉਹ ਅੱਜ ਤੋਂ ਬਾਅਦ ਗਲਤ ਰਸਤੇ ਤੇ ਜਾਣ ਬਾਰੇ ਸੋਚੇਗਾ ਵੀ ਨਹੀਂ। ਮੈਂ ਖੁਦ ਅੱਧੀ ਰਾਤ ਨੂੰ ਹੀ ਸੂਰਜ ਦੇ ਘਰ ਪਹੁੰਚ ਗਈ। ਉਸ ਦੀ ਪਤਨੀ ਦੇ ਸਾਹਮਣੇ ਹੀ ਆਪਣੇ ਸਾਰੇ ਸਵਾਲ ਪੁੱਛਣ ਲੱਗੀ। ਪਹਿਲਾਂ ਤਾਂ ਉਹ ਕੁਝ ਵੀ ਨਾ ਬੋਲਿਆ, ਫਿਰ ਉਸਨੇ ਸਾਰੀ ਸੱਚਾਈ ਨੂੰ ਬਿਆਨ ਕਰ ਦਿੱਤਾ। ਰਮਨ ਦੀ ਮੌਤ ਤੋਂ ਬਾਅਦ ਮੈਨੂੰ ਘਰ ਤੋਂ ਕੱਢ ਕੇ ਉਹਨਾਂ ਨੇ ਸਾਡੀ ਜਾਇਦਾਦ ਉੱਪਰ ਕਬਜ਼ਾ ਕਰ ਲਿਆ। ਸੂਰਜ ਆਪਣੀ ਹੁੱਲੜਬਾਜ਼ੀ ਦੀ ਵਜ੍ਹਾ ਕਰਕੇ ਉਸ ਜਾਇਦਾਦ ਨੂੰ ਸੰਭਾਲ ਨਾ ਸਕਿਆ ਅਤੇ ਹਰ ਚੀਜ਼ ਵੇਚ ਦਿੱਤੀ। ਬਹੁਤ ਮੁਸ਼ਕਿਲ ਨਾਲ ਨੌਕਰੀ ਕਰਕੇ ਉਹ ਗੁਜ਼ਾਰਾ ਕਰ ਰਿਹਾ ਸੀ। ਬਾਹਰ ਤੋਂ ਉਹ ਬਹੁਤ ਵਧੀਆ ਲੱਗਦੇ ਸਨ, ਪਰ ਸੱਚ ਵਿੱਚ ਤਾਂ ਉਹ ਅੰਦਰ ਤੋਂ ਖਾਲੀ ਹੋ ਚੁੱਕੇ ਸਨ। ਉਹ ਆਪਣੇ ਬੱਚਿਆਂ ਨੂੰ ਵੀ ਠੀਕ ਤਰ੍ਹਾਂ ਨਹੀਂ ਸੰਭਾਲ ਸਕਿਆ। ਪੁੱਤ ਗਲਤ ਰਸਤੇ ਉੱਪਰ ਚੱਲ ਪਿਆ ਸੀ। ਜਦੋਂ ਸੂਰਜ ਨੇ ਮੈਨੂੰ ਇੰਨੇ ਵੱਡੇ ਕਾਰੋਬਾਰ ਚਲਾਉਂਦੇ ਦੇਖਿਆ ਤਾਂ ਉਸ ਦੀ ਨੀਅਤ ਕਾਰੋਬਾਰ ਦੇ ਨਾਲ-ਨਾਲ ਮੇਰੇ ਉੱਪਰ ਵੀ ਖਰਾਬ ਹੋ ਗਈ, ਕਿਉਂਕਿ ਮੈਂ ਹੁਣ ਵੀ ਬਹੁਤ ਖੂਬਸੂਰਤ ਸੀ। ਉਸਨੇ ਮੇਰੇ ਪੁੱਤ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਉਸ ਨੂੰ ਗਲਤ ਕੰਮਾਂ ਵਿੱਚ ਫਸਾ ਕੇ ਹਰ ਰਾਤ ਮੇਰੇ ਨਾਲ ਗਲਤ ਕਰਦਾ ਰਿਹਾ। ਇੱਥੋਂ ਤੱਕ ਕਿ ਮੈਂ ਪ੍ਰੈਗਨੈਂਟ ਹੋ ਗਈ। ਉਸਨੇ ਸੋਚਿਆ ਕਿ ਜਦੋਂ ਮੈਂ ਪ੍ਰੈਗਨੈਂਟ ਹੋ ਜਾਵਾਂਗੀ ਤਾਂ ਮੈਂ ਆਪਣੀ ਬਦਨਾਮੀ ਦੇ ਡਰ ਤੋਂ ਬਾਅਦ ਵਿਆਹ ਬਾਰੇ ਸੋਚਾਂਗੀ। ਉਹ ਖੁਦ ਮੇਰੇ ਨਾਲ ਆ ਕੇ ਵਿਆਹ ਕਰਵਾ ਲਵੇਗਾ। ਇਸ ਤਰ੍ਹਾਂ ਉਹ ਮੇਰੇ ਬਣੇ ਬਣਾਏ ਕਾਰੋਬਾਰ ਦਾ ਮਾਲਕ ਵੀ ਬਣ ਜਾਵੇਗਾ ਅਤੇ ਗਲਤ ਰਸਤੇ ਦੀ ਵਜ੍ਹਾ ਨਾਲ ਸੋਨੂ ਵੀ ਉਸਦੇ ਰਸਤੇ ਦਾ ਕੰਡਾ ਨਹੀਂ ਰਹੇਗਾ। ਸੂਰਜ ਦੀ ਹਕੀਕਤ ਜਾਣ ਕੇ ਮੇਰੇ ਹੋਸ਼ ਉੱਡ ਗਏ ਸਨ। ਪਹਿਲਾਂ ਹੀ ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀ ਘੱਟ ਤਕਲੀਫ ਉਠਾਈ ਸੀ, ਜੋ ਹੁਣ ਸੋਨੂ ਅਤੇ ਸੂਰਜ ਮੇਰੇ ਲਈ ਇੱਕ ਨਵੀਂ ਮੁਸੀਬਤ ਬਣ ਕੇ ਖੜੇ ਹੋ ਗਏ ਸਨ। ਮੈਂ ਉਸ ਨੂੰ ਕਿਹਾ ਕਿ ਉਹ ਹੁਣ ਇਹ ਸੁਪਨਾ ਦੇਖਣਾ ਛੱਡ ਦੇਵੇ ਕਿ ਮੈਨੂੰ ਮਜ਼ਲੂਮ ਸਮਝ ਕੇ ਉਹ ਮੈਨੂੰ ਇਸਤੇਮਾਲ ਕਰੇਗਾ ਅਤੇ ਮੈਂ ਮਜਬੂਰ ਹੋ ਕੇ ਇਸਤੇਮਾਲ ਹੁੰਦੀ ਚਲੀ ਜਾਵਾਂਗੀ। ਮੈਂ ਉੱਥੋਂ ਨਿਕਲ ਕੇ ਸਿੱਧਾ ਪੁਲਿਸ ਸਟੇਸ਼ਨ ਗਈ। ਮੈਂ ਸੂਰਜ ਉੱਤੇ ਮੁਕੱਦਮਾ ਦਰਜ ਕਰਵਾਇਆ ਸੀ ਅਤੇ ਉਸਦੇ ਪੁੱਤ ਅਮਿਤ ਉੱਪਰ ਵੀ, ਜਿਸਨੇ ਮੇਰੇ ਪੁੱਤ ਨੂੰ ਇਸ ਆਦਤ ਉੱਪਰ ਲਗਾਇਆ ਸੀ। ਹੁਣ ਉਹ ਦੋਨੇ ਪਿਓ ਪੁੱਤ ਜੇਲ੍ਹ ਵਿੱਚ ਹਨ ਅਤੇ ਆਪਣੇ ਕੀਤੇ ਦੀ ਸਜ਼ਾ ਭੁਗਤ ਰਹੇ ਸਨ। ਪਰ ਪਰਮਾਤਮਾ ਦਾ ਕਰਨਾ ਅਜਿਹਾ ਹੋਇਆ ਕਿ ਮੇਰੀ ਪ੍ਰੈਗਨੈਂਸੀ ਖੁਦ ਹੀ ਸਾਫ਼ ਹੋ ਗਈ ਸੀ। ਇਸ ਸਮੇਂ ਤੋਂ ਬਾਅਦ ਮੈਂ ਦੁਬਾਰਾ ਰਿਸ਼ਤਿਆਂ ਉੱਪਰ ਭਰੋਸਾ ਨਹੀਂ ਕੀਤਾ ਸੀ। ਅੱਜ ਜਦੋਂ ਮੈਂ ਮੁੜ ਕੇ ਦੇਖਦੀ ਹਾਂ ਤਾਂ ਮੈਨੂੰ ਲੱਗਦਾ ਹੈ ਮੇਰਾ ਵਿਧਵਾ ਹੋਣਾ ਹੀ ਸ਼ਾਇਦ ਮੇਰਾ ਗੁਨਾਹ ਬਣ ਗਿਆ ਸੀ। ਸਾਡੇ ਸਮਾਜ ਵਿੱਚ ਵਿਧਵਾ ਨੂੰ ਜਿਉਣ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਜਦੋਂ ਉਹ ਆਪਣੇ ਬੱਚੇ ਲਈ ਦੁਬਾਰਾ ਵਿਆਹ ਨਹੀਂ ਕਰਨਾ ਚਾਹੁੰਦੀ ਤਾਂ ਉਸ ਨੂੰ ਇਸ ਹੱਦ ਤੱਕ ਜਲੀਲ ਕਿਉਂ ਕੀਤਾ ਜਾਂਦਾ ਹੈ? ਕੀ ਮੈਨੂੰ ਆਪਣੇ ਪੁੱਤ ਨੂੰ ਛੱਡ ਕੇ ਦੂਸਰਾ ਵਿਆਹ ਕਰ ਲੈਣਾ ਚਾਹੀਦਾ ਸੀ? ਕੀ ਵਿਆਹ ਦੇ ਬਾਅਦ ਮੇਰੇ ਪੁੱਤ ਨੂੰ ਉਹ ਪਿਆਰ ਮਿਲਦਾ ਜਿਸ ਦਾ ਉਹ ਹੱਕਦਾਰ ਸੀ? ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।